ਕੀ ਮਾਮਲਾ ਹੈ ਜਿਹੜਾ ਮਾਈਨਿੰਗ ਦਾ ਅੱਜ ਫਿਰ ਆਇਆ ਤੁਹਾਡੇ ਧਿਆਨ ਵਿੱਚ?
ਜਿਹੜਾ ਜੀ ਆਪਣਾ ਪੁਲਿਸ ਅਤੇ ਮਾਈਨਿੰਗ ਵਿਭਾਗ ਨੇ ਜਿਹੜਾ ਨਜਾਇਜ਼ ਮਾਈਨਿੰਗ ਨੂੰ ਪੂਰੀ ਠੱਲ੍ਹ ਪਾਉਣ ਲਈ ਜਿਹੜਾ ਬੀੜਾ ਚੁੱਕਿਆ ਹੋਇਆ, ਜਿਹਦੇ ਚੱਲਦਿਆਂ ਅੱਜ ਫਿਰ ਇੱਕ ਜੈ ਸ਼੍ਰੀ ਰਾਮ ਕ੍ਰੈਸ਼ਰ ਆ, ਨਰੋਟ ਜੈਮਲ ਸਿੰਘ ਦੇ ਏਰੀਆ ਵਿੱਚ ਪੈਂਦਾ, ਉੱਥੋਂ ਇੱਕ ਨਜਾਇਜ਼ ਮਾਈਨਿੰਗ ਕਰਦੀ ਫੜੇ ਗਏ ਆ, ਜੇ ਨਜਾਇਜ਼ ਡਿਗਿੰਗ ਕਰ ਰਹੇ ਸੀ। ਉਹ ਜੇਈ ਸੰਦੀਪ ਸਿੰਘ ਮਾਈਨਿੰਗ ਦੇ ਆਫੀਸਰ ਨੇ, ਉਹਨਾਂ ਨੇ ਸਾਨੂੰ ਸਟੇਟਮੈਂਟ ਦਿੱਤੀ ਹੈ। ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ 'ਤੇ 379 ਅਤੇ ਮਾਈਨਿੰਗ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਉਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਤੱਥ ਉਹਦੇ ਵਿੱਚ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਵਿੱਚ ਜਿਹੜਾ ਆਪਣਾ ਕ੍ਰੈਸ਼ਰ ਦੇ ਮਾਲਕ ਆ, ਉਹਦੇ 'ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ।
ਸਰ, ਕੋਈ ਮਸ਼ੀਨਰੀ ਫੜੀ ਹੈ ਜਾਂ ਬੰਦੇ ਫੜੇ?
ਜਿਹੜਾ ਉਹਦੇ ਵਿੱਚ ਅਸੀਂ ਇੱਕ ਪੋਕਲੇਨ ਰਿਕਵਰ ਕੀਤੀ ਹੈ ਤੇ ਇੱਕ ਜਿਹੜਾ ਟਰੱਕ ਡਰਾਈਵਰ ਸੀ, ਉਹ ਟਿੱਪਰ ਭਜਾ ਕੇ ਲੈ ਗਿਆ, ਉਹਦੀ ਵੀ ਅਸੀਂ ਭਾਲ ਕਰ ਰਹੇ ਹਾਂ।